ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ Goraya vlogger ਦੇ ਚੈਨਲ ਦੇ ਵਿੱਚ ਸਵਾਗਤ ਆ। ਤੇ ਅੱਜ ਅਸੀਂ ਚੱਲੇ ਆ ਅਬੂ ਧਾਬੀ, ਜੋ ਕਿ ਦੁਬਈ ਦੀ ਕੈਪੀਟਲ ਆ, ਰਾਜਧਾਨੀ ਆ। ਤੇ ਉੱਥੋਂ ਦੀ ਤੁਹਾਨੂੰ ਅੱਜ ਸਾਰੀ ਵੀਡੀਓ ਦਿਖਾਵਾਂਗੇ ਤੇ ਨਾਲ ਹੀ ਅਸੀਂ ਬੀਚ ਤੇ ਜਾਵਾਂਗੇ, ਕਿ ਨਹੀਂ ਮੁੰਡਿਓ?
Yes sir.
ਤੇ ਵੀਡੀਓ ਵਿੱਚ ਬਣੇ ਰਹੋ ਤੇ ਵੀਡੀਓ ਨੂੰ ਪੂਰਾ ਵੇਖੋ। ਤੇ ਸਾਨੂੰ ਤਕਰੀਬਨ 30-35 ਮਿੰਟ ਹੋ ਗਏ ਆ ਘਰੋਂ ਨਿਕਲਿਆਂ ਨੂੰ ਤੇ ਸਾਨੂੰ ਅਬੂ ਧਾਬੀ ਦੀ ਯਾਨੀ ਕਿ ਸਾਨੂੰ 35-40 ਕਿਲੋਮੀਟਰ ਬੀਚ ਪੈ। ਲਓ ਜੀ, ਹੁਣ ਲੱਗੇ ਆ ਅਸੀਂ ਗੱਡੀ ਲਾਉਣ ਪਾਰਕ ਦੇ ਵਿੱਚ ਤੇ ਪਾਰਕ ਚ ਲਾ ਕੇ ਗੱਡੀ ਤੇ ਜਾਵਾਂਗੇ ਫਿਰ ਬੀਚ ਵੱਲ ਨੂੰ। ਇਦਾਂ ਦਾ ਇਹਨਾਂ ਦਾ ਸਿਸਟਮ ਹੁੰਦਾ। ਹੁਣ ਇਹਦੇ ਸਕੈਨ ਕਰ ਲਿਆ ਸਾਡਾ ਗੱਡੀ ਦਾ ਨੰਬਰ ਤੇ ਆਉਂਦੇ ਆ 2 ਘੰਟੇ ਤੱਕ ਇਹ ਗੱਡੀ ਦਾ ਯਾਨੀ ਕਿ ਫ੍ਰੀ ਅਸੀਂ ਪਾਰਕ ਲਾ ਸਕਦੇ ਆ। ਤੇ 2 ਘੰਟੇ ਤੋਂ ਬਾਅਦ 20 ਦਰਾਮ ਯਾਨੀ ਕਿ ਸਾਨੂੰ ਚਾਰਜ ਪਰਚੀ ਲੱਗੇਗੀ, ਜੇ 2 ਘੰਟਿਆਂ ਤੋਂ 1 ਮਿੰਟ ਵੀ ਉੱਪਰ ਹੋਇਆ। ਹੁਣ ਲੱਭਦੇ ਆ ਗੱਡੀ ਲਾਉਣ ਨੂੰ ਜਗ੍ਹਾ। ਦੇਖਿਓ ਮੁੰਡੇ, ਕਿਹੜੇ ਪਾਸੇ ਗ੍ਰੀਨ ਹੋਊਗੀ ਲਾਈਟ ਤੇ ਉੱਥੇ ਲਾਵਾਂਗੇ।
ਓਕੇ, ਚੱਲ।
ਤੇ ਉੱਥੋਂ ਦਾ ਨਹੀਂ ਜਾਂਦੇ ਆ। ਤੇ ਸੋਹਣੀ ਆਪਣੀ ਜੀ ਵੈਗਨ ਇੱਥੇ ਖਿਲਾਰਤੀ ਗੱਡੀ ਲਿਆ ਕੇ। ਆਹੋ, ਉਹ ਜੀ ਵੈਗਨ ਇੱਥੇ ਖਿਲਾਰਤੀ ਮੁੰਡੇ ਨੇ, ਹੈ ਵਾਸ਼ ਕਰਨ ਵਾਸਤੇ ਖਿਲਾਰੀ ਹੈ। ਸਹੀ ਆ। ਤੇ ਉਧਰ ਦੀ ਰਸਤਾ ਵਾ, ਆਪਾਂ ਜਾਂਦੇ ਆ ਤੇ ਕੁਝ ਲੈਨੇ ਆ ਸਮਾਨ ਖਾਣ ਪੀਣ ਦਾ ਤੇ ਫਿਰ ਜਾਂਦੇ ਬੀਚ ਵੱਲ ਨੂੰ। ਤੇ ਦੇਖੋ ਤੁਸੀਂ ਇਹ ਕਿੰਨੀ ਤਗੜੀ ਬਿਲਡਿੰਗ, ਸਾਡੇ ਉੱਪਰ ਨਾ ਘੱਟੋ ਘੱਟ 85 ਫਲੋਰ ਆ ਸਾਡੇ ਉੱਪਰ ਹੈ। ਤੇ ਜਾ ਰਹੇ ਆ ਮੁੰਡੇ ਪੰਜਾਬੀ ਘੁੰਮਣ ਡੇ ਦੁਬਈ 'ਚ। ਠੀਕ ਆ ਮੁੰਡੇ, ਇੰਜੋਏ ਕਰਨ ਡੇ? ਆ ਜਾਓ, ਲਿਫਟ ਤੇ ਜਾ ਕੇ ਹੁਣ ਅਸੀਂ ਬੈਠ ਲੱਗੇ ਆ। ਲਓ ਜੀ, ਆ ਜਾਓ, ਆ ਜਾਓ ਬਈ, ਆ ਜਾਓ, ਆ ਜਾਓ, ਕੁਛ ਨਹੀਂ ਹੁੰਦਾ, ਆ ਜਾਓ। ਤੇ ਇਦਾਂ ਦਾ ਦੇਖੋ ਗਾਇਜ਼, ਇਹ ਤੁਹਾਡਾ ਭਰਾ YouTube ਤੇ Goraya vlogger video ਵਿੱਚ ਵਿਖਾਉਣ ਡਿਆ ਵਾ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ। ਦੇ ਆ ਜੀ, ਅਸੀਂ ਇੰਜੋਏ ਕਰਨ ਡੇ ਆ, ਘੁੰਮਦੇ ਫਿਰਦੇ ਆ। ਤੇ ਮੁੰਡੇ ਸਾਡੇ ਉਹ ਦੋ ਉੱਪਰ ਹਜੇ ਡੇ ਨੇ, ਫੋਟੋਆਂ ਫਾਟੋਆਂ ਖਿੱਚਣ ਡੇ ਆ। ਆ ਜਾਓ ਥੱਲੇ ਛੇਤੀ।
ਆਪਾਂ ਕਲਿੱਕ ਕਰ ਲਈਆਂ, ਇਹ ਤਾਂ ਅੱਗੇ ਵਾਪਸ ਚੱਲੇ ਆਂ।
ਹਾਂਜੀ, ਦੇਖੋ ਵੀਡੀਓ ਦੇ ਵਿੱਚ ਅਸੀਂ ਆ ਗਏ ਆ। ਹੁਣ ਅਸੀਂ ਜਾਣਾ ਉਸ ਰੋਡ ਤੇ ਨਾ ਦੂਜੇ ਪਾਸੇ ਜਾਣਾ ਵਾ ਤੇ ਅਸੀਂ ਜਾਵਾਂਗੇ ਥੱਲਿਓਂ ਦੀ, ਪੁਲ ਦੇ ਥੱਲਿਓਂ ਦੀ ਜਾਂਦੇ ਆ ਤੇ ਤੁਹਾਨੂੰ ਦਿਖਾਉਂਦੇ ਅੰਡਰਗਰਾਉਂਡ, ਯਾਨੀ ਕਿ ਜਿਹੜਾ ਰੋਡ ਹੈ ਨਾ ਜਿਹੜਾ, ਇਹਦੇ ਅਸੀਂ ਥੱਲਿਓਂ ਦੀ ਜਾਣ ਲੱਗੇ ਆ ਜੀ, ਤੁਹਾਨੂੰ ਵੀਡੀਓ ਵਿੱਚ ਦਿਖਾਉਂਦੇ ਆ। ਤੇ ਜੇ ਇੱਥੇ ਤੁਸੀਂ ਰੈਂਟ ਕਰਨਾ ਚਾਹੁੰਦੇ ਹੋ, ਤੁਸੀਂ ਸਾਈਕਲ ਰੈਂਟ ਤੇ ਲੈ ਸਕਦੇ ਹੋ। 5-10, 10 ਦਰਾਮ ਇਹਦਾ ਮਤਲਬ ਘੰਟੇ ਦੇ ਹਿਸਾਬ ਨਾਲ ਇਹਦਾ ਚਾਰਜ ਹੋਊਗਾ। ਤੇ ਚੱਲਦੇ ਆ ਥੱਲਿਓਂ ਦੀ ਅਸੀਂ ਪੁਲ ਦੇ। ਹਾਂਜੀ।
ਤੇ ਪਤਾ ਹੀ ਰਾਤ ਫੋਟੋਆਂ ਖਿੱਚਦੇ ਸੀ ਦੂਜੇ।
ਆਹ।
ਵੀਰ ਹੋਣੀ ਇੱਕ ਰਾਂ।
ਸਾਹਮਣੇ ਦੇਖੋ ਬਿਲਡਿੰਗਾਂ।
ਗੱਡੀਆਂ ਤੇ ਬਿਲਡਿੰਗ।
ਬਿਲਡਿੰਗਾਂ, ਬਿਲਡਿੰਗਾਂ ਇੱਕ ਹੋਊਗੀ, ਫਿਰ ਬਿਲਡਿੰਗ ਹੋਏਗੀ ਨਾ। ਉਹ ਲੈ, ਇਹਦੇ ਥੱਲੇ ਮੈਂ ਨਾ ਸਮੁੰਦਰ ਤੇ ਕੀ ਨਹਾਉਣਾ, ਇੱਥੇ ਨਾ ਨਹਾ ਲਈਏ।
ਪਾਣੀ ਠੰਡਾ ਹੈ ਕਿ ਯਾਰ? ਬੜਾ ਪਾਣੀ ਠੰਡਾ, ਕਿਆ ਬਾਤ ਹੈ ਯਾਰ, ਨਜ਼ਾਰੇ ਆ ਤੇ। ਇਹ ਪੂਰਾ ਅਸੀਂ ਪੁਲ ਦੇ ਥੱਲੇ ਜਾਵਾਂਗੇ, ਰੋਡ ਕ੍ਰੋਸ ਕਰਾਂਗੇ। ਸੋਨੀ ਤਰਨ ਤਾਰਨ ਤੋਂ ਸੋਨੀ ਜੀ। ਇਸ ਤਰ੍ਹਾਂ ਅਸੀਂ ਆਏ ਹਾਂ ਉੱਪਰ ਦੀ ਰੋਡ ਕ੍ਰੋਸ ਕਰਕੇ ਆ ਗਏ ਹਾਂ ਬੀਚ ਦੇ ਉੱਪਰ ਤੇ ਗਰਮੀ ਨੇ ਕਰਾਈ ਹੈ ਬਸ ਬਸ। ਹਾਂ, ਉਧਰ ਨੂੰ ਇੱਧਰ ਉਧਰ ਫਿਰ ਨਾ ਮਾਰ ਲਓ ਗੇੜਾ ਸ਼ੇੜਾ, ਲੈ ਲਓ ਹਵਾ ਹੁਵਾ ਲੈ ਲਓ। ਤੇ ਗਰਮੀ ਨੇ ਸਾਡਾ ਕਰਤਾ ਬੁਰਾ ਹਾਲ। ਦੇਖੋ, ਟੀ-ਸ਼ਰਟਾਂ ਭਿੱਜ ਗਈਆਂ ਮੁੰਡਿਆਂ ਦੀਆਂ, ਇੰਨੀ ਗਰਮੀ ਇੱਥੇ। ਤੇ ਆਹ ਬੀਚ ਆ ਯਾਰ, ਹਵਾ ਥੋੜ੍ਹੀ ਫਿਰ ਵੀ ਇੱਥੇ ਫਰਕ ਹੀ ਹੈ, ਠੰਡੀ ਓ। ਲਓ ਜੀ, ਆ ਗਏ ਆ ਬੀਚ ਦੇ ਕੋਲ। ਹਾਂ, ਇੱਧਰ ਸਹੀ ਆ। ਦੇਖੋ ਯਾਰ, ਕਿਤੇ ਮੋਬਾਈਲ ਨਾ ਡਿੱਗ ਜੇ, ਮੋਬਾਈਲ ਫੜ ਕੇ ਰੱਖਣਾ। ਦੇਖੋ ਪਾਣੀ ਗਾਇਜ਼, ਇਹ ਜਿਹੜਾ ਸਮੁੰਦਰ ਹੈ ਨਾ, ਇਹ ਪਿੱਛੋਂ ਉਧਰੋਂ ਪਤਾ ਨਹੀਂ ਕਿੰਨੀ ਕੁ ਦੁਨੀਆ ਤੋਂ ਸਾਰੇ ਜਿਹੜੇ ਜਿੰਨੀ ਦੁਨੀਆ ਉਹਦੇ ਨਾਲ ਕਨੈਕਟ ਹੋਇਆ ਤੇ ਯਾਨੀ ਕਿ ਆਪਣੇ ਆਪਣੇ ਘੇਰਾ ਉਹਨੇ ਮੱਲਿਆ ਹੋਇਆ ਥਾਂ ਪਾਣੀ ਨੇ, ਸਮੁੰਦਰ ਨੇ। ਆ ਜਾਓ, ਇੱਥੇ ਆ ਜਾਓ, ਇੱਥੇ ਹਵਾ ਠੰਡੀ ਜੋ। ਸਹੀ ਗੱਲ ਆ, ਮਜ਼ਾਕ ਨਹੀਂ। ਤੇ ਨਾਲ ਹੀ ਦੇਖੋ ਅਬੂ ਧਾਬੀ ਦੇ ਬਿਲਡਿੰਗ। ਤੇ ਚੱਲੇ ਆਂ ਅਸੀਂ ਬੀਚ ਵੱਲ। ਤੁਸੀਂ ਦੇਖਣ ਡਏ ਹੋ ਵੀਡੀਓ ਦੇ ਵਿੱਚ ਕੈਮਰੇ, ਇਹ ਜਿੰਨਾ ਵੀ ਸਾਡਾ ਬੀਚ, ਇੱਥੇ ਚੱਲੇ ਆਂ। ਤੇ ਵੇਖੋ ਸਾਡੀ ਗਰਮੀ ਨਾਲ ਕੀ ਹਾਲਤ ਹੋਈ ਹੈ ਸਿਰਫ ਵੀਡੀਓ ਬਣਾਉਣ ਦੇ ਚੱਕਰ 'ਚ। ਵਲੌਗ ਸਾਰੇ ਗਰਮੀ ਨਾਲ ਗਿੱਲੇ ਹੋਏ ਲੀੜੇ ਸਾਰੇ। ਵੇਖੋ ਮੁੰਡੇ ਸਾਰੇ, ਯਾਨੀ ਕਿ ਗਰਮੀ ਬਹੁਤ ਦੁਬਈ ਦੀ। ਬਿਲਡਿੰਗਾਂ ਦੇਖੋ ਨਾਲ ਚੈੱਕ ਕਰ, ਇਹਨਾਂ ਵੱਲ ਵੇਖ ਕੇ ਗਰਮੀ ਜਿਹੜੀ ਨਾ ਭੱਜ ਜਾਂਦੀ ਹੈ। ਤੇ ਸਾਹਮਣੇ ਚੱਲਦੇ ਆਂ।
ਗਰਮੀ ਭੱਜਦੀ।
ਉਹਨਾਂ ਵੱਲ ਵੇਖ ਕੇ
ਨਹਾਉਂਦੇ, ਉਹਨਾਂ ਵੱਲ ਵੇਖ ਕੇ ਭੱਜਦੀ।
ਠੀਕ ਹੈ, ਠੀਕ ਹੈ। ਹਾਂਜੀ, ਚੱਲੇ ਆ ਜੀ ਅਸੀਂ ਬੀਚ ਦੇ ਵਿੱਚ ਨਹਾਉਣ। ਤੁਸੀਂ ਦੇਖਣ ਡਏ ਹੋ ਸਭ ਪਿੱਛੇ ਮੇਰੇ ਬੀਚ ਆ। ਆ ਜਾਓ ਮੁੰਡਿਓ, ਮੇਰੇ ਨਾਲ ਸੋਨੀ, ਜੱਗਾ। ਓ ਵਾਓ ਯਾਰ, ਪਾਣੀ ਤੇ ਬਹੁਤ ਸੋਹਣਾ ਭਾਜੀ।
ਆ ਜਾਓ ਓਏ, ਨਹਾਉਣਾ ਜੇ? ਆ ਜਾਓ।
ਬਹੁਤ ਪਾਣੀ ਡੂੰਘਾ ਹੋ ਗਿਆ ਵੇਖੋ। ਤੇ ਬਾਹਰ ਬਹੁਤ ਗਰਮੀ ਤੇ ਅੰਦਰ ਠੰਡਾ ਪੂਰਾ, ਠੰਡਾ ਪੂਰਾ, ਠੰਡਾ ਯਾਨੀ ਕਿ ਪਾਣੀ ਵੇਖੋ। ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ। ਅਸੀਂ ਡੁੱਬ ਵੀ ਜਾ ਸਕਦੇ ਹਾਂ ਇੱਥੇ, ਤੇ ਜੇ ਨਾ ਡੁੱਬੇ ਤੇ ਵੀਡੀਓ ਚੜ੍ਹ ਜੇਗੀ, ਤੇ ਜੇ ਡੁੱਬ ਗਏ ਫਿਰ ਵੀਡੀਓ ਨਹੀਂ ਚੜ੍ਹੇਗੀ YouTube ਤੇ।
ਮੇਰੀਆਂ ਕੱਲੇ ਦੀਆਂ ਬਣਾ ਲਈਂ ਚੰਗਾ ਜੱਗੇ।
ਹੈਂ?
ਓਏ।
ਚੱਲ ਤੇ ਕਿੱਧਰ ਬਣਾਈ ਮੇਰੀ?
ਕੱਲੇ ਦੀ ਬਣਾਈ।
ਸਾਰੇ ਆ ਜਾਓ, ਕੱਲੇ ਕੁੱਲੇ ਦੀ ਗੱਲ ਕੋਈ ਨਹੀਂ ਹੈਗੀ। ਸਾਰੇ ਆਈ ਜਾਓ ਇੱਥੇ, ਕੱਲੇ ਕੁੱਲੇ ਦਾ ਟਾਈਮ ਨਹੀਂ ਹੈਗਾ ਹੁਣ।
ਓਏ ਮੈਂ ਪਾਣੀ 'ਚ ਵੀ ਜਾਣਾ।
ਮਾਰ ਮਾਰ ਛਾਲ ਮਾਰ ਮੁੰਡੇ, ਚੱਲ ਵੀਡੀਓ ਬਣਦੀ ਤੇਰੀ। ਓ ਜੀ ਸੋਨੀ, ਚੱਲ ਵੀ ਮੁੰਡਿਆ ਤੂੰ ਵੀ ਲਾ ਗੋਤਾ ਇੱਕ ਹੈ ਤਰਨ ਤਾਰਨ ਵਾਲਾ, ਹਰੀਕੇ ਪੱਤਨ ਵਾਲੇ। ਕਿਆ ਬਾਤ ਹੈ, ਕਿਆ ਬਾਤ ਹੈ। ਉਧਰ ਫਲਾਈਟ ਵੀ ਜਾਣ ਡਈ ਆ। ਕਿਆ ਬਾਤ ਹੈ।
ਭੈਣ ਟੰਗ ਬੁਲਾਵੇ ਤੇਰੇ ਵੇ ਦਿਹਾੜੀ ਲਾਵਾਂਗੇ।
ਇਹ ਦੇਖੀ ਜਾਊਗੀ। ਲਓ ਨਜ਼ਾਰੇ ਦੇਖੋ ਕਿੰਨੀ ਜ਼ਿਆਦਾ ਜਾਣੀ ਕਿ ਲੋਕ ਨਹਾਉਣ ਡੇ, ਸ਼ਾਮ ਦਾ ਟਾਈਮ ਆ। ਕਿਆ ਬਾਤ ਹੈ, ਕਿਆ ਬਾਤ ਹੈ।
ਨਜ਼ਾਰੇ ਆ, ਨਜ਼ਾਰੇ ਆ।
ਚੱਲ ਮੁੰਡੇ ਆ ਜਾ ਬਈ, ਆ ਜਾ ਆ ਜਾ ਆ ਜਾ।
ਆ ਜਾ।
ਫੋਨ ਹੱਥ ਲੈ ਕਰ ਤੈਰਦਾ ਮੁੰਡਾ ਪੂਰਾ ਤੇ ਲੈ ਲੈ ਬਸ ਬਸ ਚੁੱਭੀ ਮਾਰ ਚੁੱਭੀ ਹੁਣ ਮਾਰ ਚੁੱਭੀ। ਉਹਦਾ ਕਿੰਨੇ ਮੈਂ 20 ਮਿੰਟਾਂ ਬਾਅਦ ਨਿਕਲਦਾ ਨਾ, ਮਾਰ ਚੁੱਭੀ। ਗਾਇਜ਼ ਉਧਰ ਦੇਖੋ, ਕਿਆ ਬਾਤ ਹੈ, ਰੇਸ ਲੱਗੀ ਉਹਨਾਂ ਦੀ ਹੈ।
ਯਾਰ ਮੇਰੀ ਵੀਡੀਓ ਨਾ ਵਿੱਚ ਲਾਈ ਜਾਈ।
ਘੈਂਟ ਆ ਬਾਈ। ਆਹ ਵੇਖ ਉਧਰ, ਉਸ ਤੋਂ ਅੱਗੇ ਨਹੀਂ ਅਸੀਂ ਜਾ ਸਕਦੇ, ਉਹ ਜਿਹੜੇ ਉਹਨਾਂ ਲਾਏ ਨਾ ਗੁਬਾਰੇ ਜੀ। ਤੇ ਦੇਖੋ ਜੇ ਕਿਸੇ ਨੇ ਆਪਣਾ ਮਤਲਬ ਬੀਚ ਤੇ ਵੈਸੇ ਘੁੰਮਣਾ ਫਿਰਨਾ, ਤੁਸੀਂ ਉਹ ਗੱਡੀ ਵੀ ਲੈ ਕੇ ਘੁੰਮ ਫਿਰ ਸਕਦੇ ਹੋ। ਤੇ ਰੌਣਕ ਬਿਲਕੁਲ, ਲੋਕੀ ਇੰਜੋਏ ਕਰਨ ਆਉਂਦੇ ਆ ਆਪਣੇ ਇੱਥੇ ਤੇ ਬਹੁਤ ਵਧੀਆ ਬੀਚ ਆ।
ਬਾਲਟੀਆਂ ਭਿੱਜੇ ਤਾਂ ਹੈਗੇ ਅੱਗੇ। ਚੱਲ
ਚੁੱਭੀ ਮਾਰਨ ਲੱਗੇ ਹੋ? ਚੁੱਭੀ ਚੱਲ ਬਣਾ ਬਾਂਡੀ ਬਾਂਡੀ ਵੀਡੀਓ ਚੱਲ।
ਚੱਲ ਮੇਰੇ ਇੱਧਰ ਬਣਾ ਦੇ।
ਹਾਂ ਉਹ ਮੁੰਡੇ ਨੇ ਮਾਰਤੀ ਹੈ ਚੁੱਭੀ। ਦੇਖਦੇ ਆ ਕਿੰਨੇ ਸੈਕਿੰਡ ਬਾਅਦ। ਲੈ 3 ਸੈਕਿੰਡ ਬਾਅਦ ਹੀ ਬਾਹਰ ਆ ਗਿਆ ਤੂੰ ਤੇ।
ਮਾਮਾ ਪਾਣੀ ਵਾਲਾ ਲੂਣ ਵਾਲਾ ਕੁੜੀ ਆ ਵਾ।
ਪਾਣੀ ਲੂਣ ਵਾਲਾ ਪੂਰਾ ਵਾ।
ਵੀਡੀਓ ਬਣਾ ਕੇ ਚੰਗਾ ਹੋਣਾ ਲੱਗਾ।
ਚਲ ਆਓ।
ਮੈਂ ਇੱਧਰ ਨੂੰ ਜਾਣਾ ਸੀ ਉਹਨਾਂ ਨੇ ਮੈਂ ਵੀ ਇੱਧਰ ਨੂੰ
ਤੇ ਇਹ ਅਸੀਂ ਅੱਜ ਆਏ ਹਾਂ ਦੁਬਈ ਦੇ ਬੀਚ ਤੇ, ਯਾਨੀ ਕਿ ਦੁਬਈ ਦਾ ਚਲੋ ਇਹਦੇ ਨਾਲੋਂ ਕਾਫੀ ਵੱਡਾ ਵਾ ਬੀਚ, ਇਹ ਹੈਗਾ ਅਬੂ ਧਾਬੀ ਦਾ।
ਉਹ ਦੋਵਾਂ ਦੇ ਵਿੱਚ ਜ਼ੂਮ ਲਿਆ ਕੇ ਲਿਆਉਣੀ ਹੈ ਚੰਗਾ ਵੀਡੀਓ।
ਅਬੂ ਧਾਬੀ ਦਾ ਬੀਚ ਆ ਤੇ ਆਏ ਆ ਇੱਥੇ ਮੁੰਡਿਆਂ ਨਾਲ ਆਏ ਆ। ਚਲੋ ਆਜੋ ਤੁਸੀਂ ਵੀਡੀਓ ਦੇ ਵਿੱਚ ਸਾਡੀ ਬਣਾਇਓ, ਅਸੀਂ ਚੱਲਦੇ ਆ ਨਹਾਉਣ।
ਮਿੱਠੀ ਆਪਦੇ ਵਾਲੇ ਫੋਨ 'ਚ ਮੇਰੀ ਬਣਾ ਦੇ ਤੇ ਜਾਂ ਇੱਥੇ ਬਣਾ ਦੇ ਕੱਟ।
ਆਵੇ।
ਓਏ ਇਸ ਤਰ੍ਹਾਂ ਨਹੀਂ।
ਲਓ ਜੀ, 1 ਘੰਟਾ ਪੂਰਾ ਹੀ ਬੀਚ ਦੇ ਵਿੱਚ ਲਏ ਆ, ਇੰਜੋਏ ਕੀਤਾ ਤੇ ਚੱਲਦੇ ਆ ਹੁਣ ਆਪਾਂ ਇੰਜੋਏ ਤੋਂ ਬਾਅਦ। ਇੱਥੇ ਤੁਸੀਂ ਆਪਣਾ ਮਤਲਬ ਵਾਸ਼ ਕਰ ਸਕਦੇ ਹੋ ਆਪਣੇ ਪੈਰ, ਹੱਥ ਪੈਰ, ਕਿਉਂਕਿ ਪਾਣੀ ਬਹੁਤ ਲੂਣ ਵਾਲਾ ਹੁੰਦਾ ਸਮੁੰਦਰ ਦਾ। ਤੇ ਸਮੁੰਦਰ ਤੋਂ ਨਹਾ ਕੇ ਅਸੀਂ ਚੱਲੇ ਹਾਂ ਹੁਣ ਮਾਲ ਦੇ ਵਿੱਚ। ਸਾਹਮਣੇ ਜਿਹੜੀ ਬਿਲਡਿੰਗ ਤੁਸੀਂ ਦੇਖਦੇ ਹੋ ਵੱਡੀ ਜੀ, ਤੇ ਨਾਲੇ ਥੋੜ੍ਹੀ ਹਵਾ ਲਵਾਂਗੇ ਠੰਡੀ, ਕਿਉਂਕਿ ਬਾਹਰ ਗਰਮੀ ਬਹੁਤ ਜ਼ਿਆਦਾ ਸੀ, 40-45 ਡਿਗਰੀ ਟੈਂਪਰੇਚਰ ਸੀ, ਸ਼ਾਮ ਦਾ ਟਾਈਮ ਸੀ। ਤੇ ਜਾਂਦੇ ਹਾਂ ਤੇ ਉੱਥੋਂ ਕੁਝ ਲਵਾਂਗੇ, ਨਾਲੇ ਕੁਝ ਸਮਾਨ ਖਾਣ ਪੀਣ ਦਾ। ਤੇ ਦੇਖੋ ਆਹ ਜਿਹੜੀ ਸਾਹਮਣੇ ਬਿਲਡਿੰਗ ਵੱਡੀ, ਇਹਦੇ ਅੰਦਰ ਜਾਵਾਂਗੇ ਅਸੀਂ। ਸਿੱਧਾ ਜਾ ਕੇ ਇੱਥੋਂ ਆਪਾਂ ਸੱਜੇ ਮੁੜਾਂਗੇ, ਸੱਜੇ ਮੁੜ ਕੇ ਤੇ ਜਾਵਾਂਗੇ ਬਿਲਡਿੰਗ ਦੇ ਅੰਦਰ। ਤੇ ਵੀਡੀਓ ਵਿੱਚ ਬਣੇ ਰਹੋ।
ਤੇ ਬਹੁਤ ਹੀ ਵਧੀਆ ਲੱਗਾ ਅੱਜ ਘੁੰਮ ਫਿਰ ਕੇ। ਤੇ ਤੁਹਾਨੂੰ ਦਿਖਾਉਣਾ ਵੀਡੀਓ ਵਿੱਚ, ਆਹ ਜਿਹੜੇ ਸਾਈਕਲ ਹੈ ਨਾ, ਤੁਸੀਂ ਇੱਥੇ ਆਪਣਾ ਮਤਲਬ ਰੈਂਟ 'ਤੇ ਵੀ ਲੈ ਸਕਦੇ ਹੋ ਤੇ ਜਾਂ ਕਾਰਡ ਹੈ ਤੁਹਾਡੇ ਕੋਲ, ਜੇ ਕਾਰਡ ਦੇ ਵਿੱਚ ਪੈਸੇ ਆ ਤੇ ਜਿੱਥੇ ਮਰਜ਼ੀ ਘੁੰਮ ਫਿਰ ਕੇ ਸਾਈਕਲ ਨੂੰ ਪਾਰਕ ਲਾ ਸਕਦੇ ਹੋ ਹਰ ਜਗ੍ਹਾ ਦੇ ਉੱਪਰ। ਮਤਲਬ ਇਹ ਨਹੀਂ ਹੈ ਰੋਡ ਦੇ ਵਿਚਕਾਰ, ਇੱਕ ਸਾਈਡ ਨੂੰ। ਤੇ ਜਿੱਦਾਂ ਹੁਣ ਅਸੀਂ ਇੱਥੇ ਸੜਕ ਕ੍ਰੋਸ ਕਰਾਂਗੇ, ਦੇਖਿਓ ਇੱਧਰ ਗੱਡੀਆਂ ਜਿਹੜੀਆਂ ਬਿਲਕੁਲ ਸਟੋਪ ਕਰ ਜਾਂਦੀਆਂ ਨੇ। ਬਾਹਰ ਦਾ ਜੇ ਆਪਣੇ ਪਿੰਡ ਵੱਲ ਹੋਈਏ ਤੇ ਸ਼ਹਿਰਾਂ ਵੱਲ ਤੇ ਆਪਣੇ ਆਪ ਹੀ ਵੇਖਣਾ ਪੈਂਦਾ, ਭੱਜ ਕੇ ਲੰਘਣਾ ਪੈਂਦਾ, ਬਟ ਇੱਥੇ ਇੱਦਾਂ ਨਹੀਂ ਹੈ। ਤੇ ਸਮੁੰਦਰ ਤੋਂ ਅਸੀਂ ਨਹਾ ਕੇ ਸਾਡਾ ਬਹੁਤ ਬੁਰਾ ਹਾਲ ਹੋਇਆ ਗਰਮੀ ਦੇ ਵਿੱਚ।
ਗਿੱਲਾ ਆ ਆਪਣਾ।
ਤੇ ਫੇਰ ਅਸੀਂ ਆਏ ਆ ਮਾਰਕੀਟ ਦੇ ਅੰਦਰ, ਜਾਣੀ ਕਿ ਮੁੜਕਾ ਮੜਕਾ ਮੈਂ ਸੁਕਾ ਲਈਏ। ਤੇ ਬਹੁਤ ਜ਼ਿਆਦਾ ਹੀ ਗਰਮੀ ਸੀ ਅੱਜ। ਤੇ ਆਏ ਆ ਫੇਰ ਮਾਰਕੀਟ, ਚੱਲੇ ਹੁਣ ਗੱਡੀ ਵੱਲ ਨੂੰ। ਕਿੰਨੇ ਸੋਹਣੇ ਲਾਏ ਖਿਡੌਣੇ ਜੇ। ਇੱਧਰ ਬੱਚਿਆਂ ਦੀ ਖੇਡਣ ਖੂਡਣ ਵਾਸਤੇ ਬਣਾਇਆ ਮਾਲ 'ਚ। ਹਾਂ, ਚੱਲੇ ਆ ਹੁਣ ਬਾਹਰ, ਸਾਹਮਣੇ ਗੇਟ ਆ, ਉੱਥੋਂ ਕਰਦੇ ਆ ਬਾਹਰ ਜਾਂਦੇ ਆ ਪਾਰਕਿੰਗ ਵੱਲ ਨੂੰ, ਚੱਕਨੇ ਆਪਣੀ ਗੱਡੀ। ਤੇ ਹਾਂਜੀ, ਅਸੀਂ ਹੁਣ ਆ ਗਏ ਆ ਸਭ ਕੁਝ ਡਨ ਕਰਕੇ। ਵੀਡੀਓ ਪੂਰੀ ਵੇਖਿਓ, ਬੀਚ ਤੇ ਬਣੀ ਆ ਅਬੂ ਧਾਬੀ ਦੇ। ਤੇ ਅਸੀਂ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਐਂਡ ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਅੰਦਰ। ਓਕੇ ਜੀ, ਸਾਰਿਆਂ ਨੂੰ ਬਾਏ ਬਾਏ। Okay bro.